ਇਹ ਤਾਂ ਥੋੜਾ ਕੱਟ ਗਿਆ ਆ ਪਾਰਟੀ ਦਾ 24 24 10 10 ਦਿਨ ਆ ਪਾਰਟੀ ਪਾਰਟੀ ਸਰਬਾਜੀ ਰਾਜਨ ਗੋਪਤੀ ਦੇ ਆਜਨ ਗੱਲ ਕੀਤੀ ਸਾਰਿਆਂ ਦਾ ਪੰਜਾਬ ਸਰਕਾਰ ਮੁਰ ਦੇ ਇਹ ਵੀ ਇੱਕ ਡੋਲੂ ਦੇ ਵਿੱਚ ਪਾਣੀ ਹੋਵੇ ਤੇ ਇੱਕ ਪਾਣੀ ਵਾਲੀ ਟੈਂਕੀ ਦੇ ਵਿੱਚ ਉਹਦੇ ਫਰਕ ਹੈ ਪਾਣੀ ਵਾਲੀ ਟੈਂਕੀ ਦਾ ਤੇ ਸਾਡੇ ਛੱਪੜ ਦਾ ਫਰਕ ਹੈ ਛੱਪੜ ਦਾ ਤੇ ਸਮੁੰਦਰ ਦਾ ਫਰਕ ਹੈ ਜਿਹੜੀ ਤੁਹਾਡੀ ਪਾਰਟੀ ਕਾਂਗਰਸ ਪਾਰਟੀ ਹੈ ਸਮੁੰਦਰ ਹੈ ਇਹਦੇ ਵਿੱਚ ਪਤਾ ਪਾਰਟੀ ਜੀ ਧਰਨਾ ਲਾਇਆ ਕੀ ਕਹਿਣਾ ਚਾਹੋਗੇ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਮੁੱਚੀ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਹਿਬਾਨ ਨੂੰ ਆਦੇਸ਼ ਹੋਏ ਸੀ ਕਿ ਉਹ ਸਬ ਡਿਵੀਜ਼ਨ ਲੈਵਲ ਤੇ ਡੀਐਸਪੀਜ਼ ਦੇ ਆਫਿਸ ਮੂਰੇ ਧਰਨੇ ਲਾਉਣ ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਵਿਗੜੀ ਹੋਈ ਹੈ ਨਸ਼ੇ ਆਮ ਤੌਰ ਤੇ ਖੁੱਲਿਆਂ ਵਿੱਚ ਕੀ ਜਾਂਦੇ ਆ ਕਤਲ ਆਮ ਹੋਈ ਜਾਂਦਾ ਹੈ ਲੁੱਟਾਂ ਖੋਹਾਂ ਹੋਈ ਜਾਂਦੀਆਂ ਦਿਨ ਦਿਹਾੜੇ ਗੋਲੀਆਂ ਚੱਲੀਆਂ ਜਾਂਦੀਆਂ ਕੋਈ ਇਸ ਵੱਲ ਝਾਕ ਨਹੀਂ ਰਿਹਾ ਜੇ ਬੰਬ ਬੰਬ ਅੱਜ ਤੱਕ ਕਿਸੇ ਦੀ ਕੋਠੀ 'ਚ ਪੰਜਾਬ 'ਚ ਡਿੱਗੇ ਨਹੀਂ ਸੀ ਬੰਬ ਡਿੱਗੇ ਜਾਂਦੇ ਆ ਅਮਨ ਕਾਨੂੰਨ ਦੀ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਬਲੌਗ ਪ੍ਰਧਾਨ ਸਹਿਬਾਨ ਦੀ ਅਗਵਾਈ 'ਚ ਇਹ ਧਰਨੇ ਦਿੱਤੇ ਗਏ ਆ ਅਸੀਂ ਸੁੱਤੀ ਤੇ ਗੁੰਗੀ ਤੇ ਬੌਲੀ ਸਰਕਾਰ ਦੇ ਕੰਨ ਖੋਲਣਾ ਚਾਹੁੰਦੇ ਆ ਕਾਂਗਰਸ ਪਾਰਟੀ ਆਮ ਲੋਕਾਂ ਦੀ ਆਵਾਜ਼ ਉਠਾ ਕੇ ਲੋਕਾਂ ਦੇ ਵਾਸਤੇ ਲੋਕਾਂ ਦੀ ਸੇਵਾ 'ਚ ਇਹ ਪੂਰੇ ਸੂਬੇ ਜੱਜ ਧਰਨਾ ਦੇ ਰਹੀ ਹੈ ਅੱਜ ਵੀ ਧਰਨਾ ਦੇ ਰਹੇ ਹਾਂ ਦੂਜੇ ਪਾਸੇ ਜਿਮਣੀ ਚੋਣਾ ਆ ਰਹੀਆਂ ਤੇ ਪ੍ਰਸ਼ਾਸਨ ਸਾਰਾ ਉਸ ਤੇ ਪੰਜਾਬ ਦਾ ਜਿਹੜਾ ਹੈਗਾ ਬਦਲਿਆ ਜਾ ਰਿਹਾ ਉਹ ਕਿਵੇਂ ਦੇਖਦੇ ਹੋ ਇਹੀ ਤਾਂ ਗੱਲ ਪਹਿਲਾਂ ਤਾਂ ਨਫਰੀ ਪੰਜਾਬ ਪੁਲਿਸ ਕੋਲੇ ਬਹੁਤ ਘਟ ਗਈ ਕੋਈ ਨਵੀਂ ਭਰਤੀ ਨਹੀਂ ਹੋ ਰਹੀ ਜਿਹੜੀ ਪੁਲਿਸ ਕੋਲੇ ਭਰਤ ਨਫਰੀ ਹੈ ਉਹਨੂੰ ਆਪਦੀਆਂ ਸਿਕਿਉਰਟੀਆਂ ਚ ਲਈ ਬੈਠੇ ਐ ਜਿਪਸੀਆਂ ਤੇ ਚੜ੍ਹਾਈ ਬੈਠੇ ਐ ਥਾਣੇ ਖਾਲੀ ਹੋਏ ਪਏ ਐ ਚੌਂਕ ਖਾਲੀ ਹੋਏ ਪਈ ਐ ਆਮ ਲੁੱਟਾਂ ਘੁਆ ਹੋਈ ਜਾਂਦੀਆਂ ਬਹੁਤ ਮਾੜੀ ਗੱਲ ਐ ਬਹੁਤ ਜਿਹੜਾ ਬਖਸ਼ੀ ਚੱਲ ਅੱਜ ਦਾ ਇਹ ਧਰਨਾ ਜੀ ਸਾਡੇ ਸਾਰੇ ਪੰਜਾਬ ਦੇ ਕੋਨੇ ਕੋਨੇ ਚ ਬਲਾਕ ਲੈਵਲ ਤੇ ਹੋ ਰਿਹਾ ਹੈ ਸਾਡੇ ਅੱਜ ਬਠਿੰਡੇ ਦਾ ਧਰਨਾ ਬਠਿੰਡੇ ਦੇ ਦੋ ਬਲਾਕ ਨੇ ਬਲਾਕ ਨੰਬਰ 1 ਤੇ ਬਲਾਕ ਨੰਬਰ 2 ਇੱਕ ਦੇ ਲੱਡੂ ਜੀ ਪ੍ਰਧਾਨ ਨੇ ਇੱਕ ਦੇ ਪੱਕਾ ਜੀ ਪ੍ਰਧਾਨ ਨੇ ਇੱਕ ਸਾਡੇ ਗੁਣਿਆਣਾ ਬਲਾਕ ਤੇ ਇੱਕ ਸੰਗਤ ਬਲਾਕ ਹੈ ਇਹ ਚਾਰੇ ਬਲਾਕਾਂ ਦਾ ਧਰਨਾ ਅਸੀਂ ਅੱਜ ਮਹਿੰਗਾਈ ਦੇ ਖਿਲਾਫ ਲਾਅ ਐਂਡ ਆਰਡਰ ਦੇ ਖਿਲਾਫ ਦੇ ਰਹੇ ਹਾਂ ਇਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬਣਿੰਗਜੀ ਦੇ ਹੁਕਮ ਅਨੁਸਾਰ ਅਸੀਂ ਇਹ ਧਰਨਾ ਦੇ ਰਹੇ ਹਾਂ ਲਾ ਐਂਡ ਆਰਡਰ ਦਾ ਇੰਨਾ ਕ ਭੈੜਾ ਹਾਲ ਹੋ ਗਿਆ ਤੁਸੀਂ ਦੇਖ ਲਓ 2-3 ਦਿਨ ਪਹਿਲਾਂ ਬਠਿੰਡਾ ਟਰੱਕ ਯੂਨੀਅਨ ਦੇ ਵਿੱਚ 16-17 ਬੰਦੇ ਆਏ ਉਹਨਾਂ ਟਰੱਕ ਆਪਰੇਟਰਾਂ ਤੋਂ ਪੈਸੇ ਖੋ ਕੇ ਲੈ ਗਏ ਤੁਸੀਂ ਹਿਸਾਬ ਲਾ ਲਓ ਜੇ ਟਰੱਕ ਯੂਨੀਅਨ ਚ ਵੀ ਚੋਰੀ ਹੋ ਸਕਦੀ ਹੈ ਉੱਥੇ ਲੁੱਟਾਂ ਖੋਈ ਹੋ ਸਕਦੀ ਹੈ ਤਾਂ ਸਮਝ ਲਓ ਕਿਹੜਾ ਬੰਦਾ ਸੇਫ ਹੈ ਕੋਈ ਦੁਕਾਨਦਾਰ ਆਪਦੇ ਆਪ ਨੂੰ ਸੇਫ ਨਹੀਂ ਸਮਝਦਾ ਕੋਈ ਵੀ ਤੁਸੀਂ ਮੈਂ ਇਹ ਪ੍ਰਾਪਰਟੀ ਦਾ ਕੰਮ ਹੈ ਮੇਰਾ ਪ੍ਰਾਪਰਟੀ ਦਾ ਬਿਜ਼ਨਸ ਹੈ ਮੈਂ ਸੋਨੂੰ ਦੱਸਣਾ ਚਾਹਣਾ ਵੀ ਪੰਜਾਬ ਦਾ ਕਿੰਨਾ ਪੈਸਾ ਪੰਜਾਬ ਤੋਂ ਬਾਹਰ ਲੱਗ ਚੁੱਕਿਆ ਹੈ ਕੋਈ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ ਜਿਹੜੀਆਂ ਇੰਡਸਟਰੀਆਂ ਲੱਗੀਆਂ ਉਹ ਵੀ ਇੰਡਸਟਰੀਸ ਚੋਂ ਪੱਟ ਕੇ ਬਾਹਰ ਸਟੇਟਾਂ ਜਾਣ ਨੂੰ ਤਿਆਰ ਹੋਵੇ ਨੇ ਇਸ ਲਈ ਇੱਕ ਗੱਲ ਮੈਂ ਤੁਹਾਨੂੰ ਹੋਰ ਸਪੈਸ਼ਲ ਦੱਸ ਦੇਣਾ ਚਾਹਣਾ ਵੀ ਇਹਨਾਂ ਦੀ ਪੰਜਾਬ ਸਰਕਾਰ ਦੀ ਵਿੱਤੀ ਜਿਹੜੀ ਹੈ ਬੇਤੀ ਦੀ ਸੰਸਥਾ ਜਿਹੜੀ ਬਹੁਤ ਭੜੀ ਹੋ ਚੁੱਕੀ ਐ ਆਉਂਦੇ 5-6 ਮਹੀਨਿਆਂ ਨੂੰ ਪੰਜਾਬ ਦੇ ਮਲਾਜ਼ਮਾਂ ਨੂੰ ਪੰਜਾਬ ਸਰਕਾਰ ਤੋਂ ਤਨਖਾਹ ਨਹੀਂ ਦਿੱਤੀ ਜਾਣੀ ਕਿਉਂਕਿ ਨਾ ਤਾਂ ਇਹਨਾਂ ਨੂੰ ਕੋਈ ਲੋਨ ਦਿੰਦਾ ਸਾਰੀਆਂ ਸਰਕਾਰੀ ਪ੍ਰਾਪਰਟੀਆਂ ਗਹਿਣੇ ਆ ਕੋਈ ਪ੍ਰਾਪਰਟੀ ਵੀ ਨਹੀਂ ਬਚੀ ਇਹਨੂੰ ਜਿਹੜੀ ਗਹਿਣੇ ਤਰਕੇ ਲੋਨ ਲੈ